ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਸਭ ਨੂੰ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਤੁਹਾਡਾ ਸਵਾਗਤ ਆ PIND WALE BHAINJI channel ਤੇ। ਤੇ ਅੱਜ ਆਪਾਂ ਲੱਗੇ ਆ ਪਾਲਕ ਪਨੀਰ ਦੀ ਸਬਜ਼ੀ ਬਣਾਉਣ, ਤੇ ਜਿਹਦੇ ਵਾਸਤੇ ਆਪਾਂ ਪਾਲਕ ਲਈ ਹੈ। ਪਾਲਕ ਨੂੰ ਚੰਗੀ ਤਰ੍ਹਾਂ ਮਤਲਬ ਵਾਸ਼ ਕਰਕੇ, ਚਾਰ ਪੰਜ ਪਾਣੀ ਵਾਸ਼ ਕਰਕੇ ਫਿਰ ਇਹਨੂੰ ਪਾਲਕ ਨੂੰ ਉਬਾਲਿਆ। ਉਬਾਲਣ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲਿਆ, ਇਸ ਤਰ੍ਹਾਂ, ਜ਼ਿਆਦਾ ਪਤਲਾ ਨਹੀਂ ਕਰਨਾ। ਇੱਧਰ ਆਪਾਂ ਲਿਆ ਪਨੀਰ, ਆਹ ਆਪਣੇ ਕੋਲ ਹੈਗਾ ਇਹ ਲਸਣ, ਆਹ ਟਮਾਟਰ ਤੇ ਆਹ ਪਿਆਜ਼। ਤੇ ਲਸਣ ਤੇ ਟਮਾਟਰ ਦੀ ਆਪਾਂ ਪੇਸਟ ਬਣਾ ਲਾਂਗੇ, ਕਿਉਂਕਿ ਇਸ ਸਬਜ਼ੀ ਦੇ ਵਿੱਚ ਨਾ ਪੇਸਟ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਪਿਆਜ਼ ਆਪਾਂ ਦੂਸਰੀ ਤਰ੍ਹਾਂ ਪਾਵਾਂਗੇ, ਪਿਆਜ਼ ਘੁਲ ਜਾਣਗੇ ਵਿੱਚ। ਤੇ ਇਹ ਵਾਲੇ ਆਪਾਂ ਬਣਾ ਕੇ ਮਿਕਸੀ ਦੇ ਨਾਲ ਪੇਸਟ ਤੇ ਉਹ ਪਾਵਾਂਗੇ। ਤੇ ਕਿਉਂਕਿ ਇਹਦੇ ਟਮਾਟਰ ਦੇ ਜਿਹੜੇ ਛਿਲਕੇ ਹੁੰਦੇ ਨਾ, ਫਿਰ ਪੂਰੀ ਤਰ੍ਹਾਂ ਨਾਲ ਘੁਲ ਜਾਂਦੇ ਨੇ। ਤੇ ਇਸ ਕਰਕੇ ਜਾਂ ਤਾਂ ਇਹਨੂੰ ਉਬਾਲ ਕੇ ਮੈਸ਼ ਕਰ ਲਓ ਦੋਨਾਂ ਚੀਜ਼ਾਂ ਨੂੰ, ਤੇ ਉਸ ਤਰ੍ਹਾਂ ਕਰ ਲਓ, ਉਹ ਵੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਕਦੀ ਕਦੀ ਮੈਂ ਉਸ ਤਰ੍ਹਾਂ ਕਰ ਲੈਂਦੀ ਹਾਂ, ਪਰ ਅੱਜ ਮੈਂ ਇਹਨੂੰ ਕਰਨ ਲੱਗੀ ਹਾਂ। ਤੇ ਇੱਧਰ ਆਪਾਂ ਕੜਾਹੀ ਰੱਖ ਦਿੱਤੀ ਆ, ਤੇ ਪਹਿਲਾਂ ਆਪਾਂ ਇਹਨਾਂ ਨੂੰ ਕਰ ਲਈਏ, ਮੈਸ਼ ਕਰ ਲਈਏ। ਤੇ ਆਪਾਂ ਪਿਆਜ਼ ਪਾ ਤਾ। ਤੇ ਪਿਆਜ਼ ਨੂੰ ਆਪਾਂ ਭੁੰਨ ਲਾਂਗੇ। ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਵਧੀਆ ਕਰਕੇ ਭੁੰਨਾਂਗੇ, ਤਾਂ ਜੋ ਇਹ ਸਬਜ਼ੀ ਦੇ ਵਿੱਚ ਐਂ ਰੜਕੇ ਨਾ, ਵਿੱਚ ਹੀ ਮਿਕਸ ਹੀ ਹੋ ਜਾਵੇ ਬਿਲਕੁਲ। ਇਸ ਤਰੀਕੇ ਨਾਲ ਇਹਨੂੰ ਭੁੰਨਾਂਗੇ। ਤੇ ਇੱਧਰ ਆਪਾਂ ਪਨੀਰ ਕੱਟ ਕੇ ਰੱਖ ਲਿਆ, ਤੇ ਇੱਧਰ ਆਪਣੇ ਕੋਲ ਹੈਗੇ ਆ ਮਸਾਲੇ। ਤੇ ਇਹ ਮੈਂ ਤੂੰ ਤਾਂ ਅੱਜ ਮੇਰੇ ਨਾਲ ਪਾਲਕ ਸਾਫ਼ ਵੀ ਨਹੀਂ ਕਰਾਈ, ਮੈਨੂੰ 3 ਘੰਟੇ ਲੱਗੇ ਪਾਲਕ ਸਾਫ਼ ਕਰਨ ਨੂੰ। ਪਹਿਲਾਂ ਤੋੜ ਕੇ ਲਿਆਈ, ਫਿਰ ਉਹ ਸੀਗੀ ਨਾ ਬਰੀਕ ਬਰੀਕ ਕੂਲੀ ਕੂਲੀ ਜੀ, ਤੇ ਹੋਰ ਬਿਲਕੁਲ ਛੋਟੀ ਛੋਟੀ ਸੀ ਹਜੇ, ਅੱਗੇ ਤੋੜ ਲਈ ਸੀ ਆਪਾਂ ਜਿੱਦਣ ਸਾਗ ਬਣਾਇਆ ਸੀ, ਤੇ ਹੁਣ ਛੋਟੀ ਛੋਟੀ ਸੀਗੀ, ਫਿਰ ਉਹ ਮੈਂ ਕੂਲੀ ਕੂਲੀ ਜੀ ਉੱਦਾਂ ਹੀ ਤੋੜ ਲਈ, ਤੇ ਹੁਣ ਇਹ ਚੱਲ ਵਧੀਆ ਬਣ ਗਿਆ ਉੱਦਾਂ।
ਛੋਟੀ ਛੋਟੀ ਸੀ।
ਉੱਧਰ ਹੀ ਪਿਆ ਵਾ। ਤੇ ਇੱਧਰ ਆਪਾਂ ਪੇਸਟ ਬਣਾ ਲਈ ਟਮਾਟਰ ਤੇ ਲਸਣ ਦੀ, ਤੇ ਬਸ ਥੋੜ੍ਹਾ ਜਿਹਾ ਇਹ ਭੁੱਜ ਗਿਆ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਤੇ ਫਿਰ ਤੜਕੇ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਭੁੰਨ ਕੇ ਇਹ ਸਬਜ਼ੀ ਸਿੰਪਲ ਜਿਹੇ ਤਰੀਕੇ ਦੇ ਨਾਲ ਬਹੁਤ ਹੀ ਸੋਹਣੀ ਬਣਦੀ ਹੈ। ਕਿਉਂਕਿ ਜਿਹੜੀ ਪਾਲਕ ਹੁੰਦੀ ਨਾ, ਪਾਲਕ ਆਇਰਨ ਨਾਲ ਭਰਪੂਰ ਹੁੰਦੀ ਹੈ, ਇਸ ਕਰਕੇ ਤੇ ਇਹ ਵੀ ਜਿਹੜਾ ਹੁੰਦਾ ਪਨੀਰ, ਇਹ ਵੀ, ਇਹਦੇ 'ਚ ਵੀ ਪ੍ਰੋਟੀਨ ਹੁੰਦਾ। ਤੇ ਫਿਰ ਇਸ ਕਰਕੇ ਥੋੜ੍ਹਾ ਜਿਹਾ ਵੀ ਆਪਾਂ ਨੂੰ ਜਿਹੜੇ ਮਸਾਲੇ ਆ ਨਾ, ਪਾ ਤਾਂ ਸਕਦੇ ਆਪਾਂ ਜਿੰਨੇ ਮਰਜ਼ੀ, ਮਤਲਬ ਸੁੱਕੇ ਮਸਾਲੇ ਵੀ ਪਾ ਸਕਦੇ ਹਾਂ, ਖੜ੍ਹੇ ਮਸਾਲੇ ਵੀ ਪਾ ਸਕਦੇ ਹਾਂ, ਪਾਵਾਂਗੇ ਪਰ ਥੋੜ੍ਹੀ ਜਿਹੀ ਘੱਟ ਮਾਤਰਾ 'ਚ। ਲਓ ਜੀ, ਇੱਥੇ ਆਪਾਂ ਪਾ ਦੇਣਾ ਵਾ ਟਮਾਟਰ, ਪਿਆਜ਼, ਟਮਾਟਰ, ਲਸਣ। ਇਹ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ, ਸਿੰਪਲ ਤੇ ਸੌਫਟ ਜਿਹੇ ਤਰੀਕੇ ਦੇ ਨਾਲ, ਜਿਹੜੇ ਆਪਾਂ ਨੂੰ, ਕਿਉਂਕਿ ਇਹ ਜਿਹੜੀਆਂ ਮਤਲਬ ਆਪਾਂ ਰਾਤ ਨੂੰ ਇਹ ਸਬਜ਼ੀ ਬਣਾਉਂਦੇ, ਜਿਵੇਂ ਸਾਗ ਹੋ ਗਿਆ, ਪਾਲਕ ਹੋ ਗਈ, ਇਹ ਰਾਤ ਨੂੰ ਆਪਾਂ ਖਾ ਤਾਂ ਲੈਂਦੇ ਹਾਂ, ਕਿਉਂਕਿ ਸਵੇਰ ਦਾ ਧਰਿਆ ਸ਼ਾਮ ਪੈ ਜਾਂਦੀ, ਫਿਰ ਸਾਗ ਖਾਣਾ ਹੁੰਦਾ, ਸਾਗ ਨਾਲ ਹੀ ਰੋਟੀ ਖਾਣੀ ਹੁੰਦੀ ਹੈ। ਕਈ ਵਾਰੀ ਨਾਲ ਆਪਾਂ ਮੱਕੀ ਦੀ ਰੋਟੀ ਖਾਂਦੇ ਹਾਂ। ਵੈਸੇ ਜੇ ਦੁਪਹਿਰ ਵੇਲੇ ਖਾਈਏ ਤਾਂ ਜ਼ਿਆਦਾ ਵਧੀਆ ਰਹਿੰਦੀ ਹੈ। ਇੱਥੇ ਆਪਾਂ ਹਲਕਾ ਜਿਹਾ ਨਮਕ ਪਾ ਦਾਂਗੇ। ਲਓ ਜੀ, ਇੱਥੇ ਆਪਾਂ ਨਮਕ ਪਾਉਣਾ ਸਬਜ਼ੀ ਦੇ ਹਿਸਾਬ ਨਾਲ। ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਲਾਲ ਮਿਰਚ, ਹਲਦੀ। ਹਲਦੀ ਥੋੜ੍ਹੀ ਜਿਹੀ ਘੱਟ ਪਾਵਾਂਗੇ। ਤੇ ਥੋੜ੍ਹਾ ਜਿਹਾ ਭੁੰਨਿਆ ਹੋਇਆ ਮਸਾਲਾ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਧਨੀਆ ਪਾਊਡਰ। ਬਸ ਇੰਨੇ ਕੁ ਮਸਾਲੇ ਪਾਉਣੇ ਆ ਆਪਾਂ, ਜਿਹਦੇ ਨਾਲ ਆਪਣੀ ਜਿਹੜੀ ਸਬਜ਼ੀ ਆ ਨਾ, ਬਹੁਤ ਹੀ ਵਧੀਆ ਬਣੂਗੀ। ਤੇ ਜਦੋਂ ਹੁਣ ਆਪਣੀ ਸਬਜ਼ੀ ਤੇਲ ਛੱਡ ਜੂਗੀ, ਫਿਰ ਆਪਾਂ ਇਹਦੇ ਵਿੱਚ ਪਾਲਕ ਪਾ ਦਿਆਂਗੇ। ਜਦੋਂ ਪਾਲਕ ਨੂੰ ਆਪਾਂ ਪਹਿਲਾਂ ਵੀ ਚੰਗੀ ਤਰ੍ਹਾਂ ਉਬਾਲ ਕੇ ਗ੍ਰਾਈਂਡ ਕੀਤਾ ਨਾ, ਪਾਲਕ ਨੂੰ ਪਹਿਲਾਂ ਉਬਾਲ ਕੇ ਫਿਰ ਗ੍ਰਾਈਂਡ ਕੀਤਾ, ਵਧੀਆ ਕਰਕੇ ਪਹਿਲਾਂ ਉਬਾਲ ਲਈ ਸੀ, ਇਸ ਕਰਕੇ ਹੁਣ ਦੋ ਉਬਾਲੇ ਵੀ ਆ ਜਾਣਗੇ ਤਾਂ ਵੀ ਇਹ ਬਹੁਤ ਵਧੀਆ ਰਿੱਝ ਜੂਗੀ। ਤੇ ਆਹ ਦੇਖੋ, ਆਪਣਾ ਮਸਾਲਾ ਭੁੱਜ ਚੱਲਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਹਿਲਾਂ ਆਪਾਂ ਇਹਦੇ 'ਚ ਪਾਣੀ ਪਾਵਾਂਗੇ।
ਇੱਥੇ ਹਲਕਾ ਜਿਹਾ ਆਪਾਂ ਪਾਣੀ ਪਾਵਾਂਗੇ। ਜਿਹੜਾ ਆਪਾਂ ਧਨੀਆ ਪਾਉਣਾ ਨੀ, ਉਹ ਵੀ ਆਪਾਂ ਗ੍ਰਾਈਂਡ ਕਰਕੇ ਪਾਉਣਾ ਹੈ ਨਾ ਧਨੀਆ ਵੀ। ਫਿਰ ਆਪਣਾ ਇਹ ਪਾਲਕ ਪਨੀਰ ਬਹੁਤ ਜ਼ਿਆਦਾ ਸਵਾਦ ਬਣਦਾ। ਧਨੀਆ ਵੀ ਆਪਾਂ ਸਵਾਰ ਕੇ ਰੱਖਿਆ ਹੋਇਆ ਸਾਫ਼ ਕਰਕੇ। ਲਓ ਜੀ, ਜਦੋਂ ਇੱਥੇ ਆਪਣੀ ਸਬਜ਼ੀ ਥੋੜ੍ਹਾ ਜਿਹਾ ਤੇਲ ਛੱਡ ਗਈ ਤੇ ਆਪਾਂ ਨੂੰ ਪਤਾ ਲੱਗ ਜਾਣਾ ਕਿ ਆਪਣਾ ਮਸਾਲਾ ਜਿਹੜਾ ਪੂਰੀ ਤਰ੍ਹਾਂ ਨਾਲ ਭੁੱਜ ਗਿਆ ਹੈ। ਤੇ ਉਦੋਂ ਆਪਾਂ ਇਹਦੇ 'ਚ ਪਨੀਰ ਪਾ ਦਾਂ, ਸੌਰੀ, ਪਾਲਕ ਪਾ ਦਾਂਗੇ ਪਹਿਲਾਂ। ਮਸਾਲਾ ਆਪਣਾ ਦੇਖੋ, ਆਹ ਦੇਖੋ ਤੇਲ ਛੱਡ ਗਿਆ ਤੇ ਆਹ ਪੂਰੀ ਤਰ੍ਹਾਂ ਨਾਲ ਨਾ ਤੇਲ ਛੱਡ ਗਿਆ ਤੇ ਇੱਥੋਂ ਪਤਾ ਲੱਗ ਜਾਂਦਾ ਵੀ ਆਪਣਾ ਜਿਹੜਾ ਮਸਾਲਾ ਆ ਉਹ ਭੁੱਜ ਗਿਆ ਆ। ਤੇ ਹੁਣ ਆਪਾਂ ਇੱਥੇ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਦੇ ਲਈ ਢੱਕ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇੱਥੇ ਥੋੜ੍ਹੀ ਦੇਰ ਲਈ ਢੱਕ ਦੇਵਾਂਗੇ ਤੇ ਕਿਉਂਕਿ ਇਹਦੇ ਜਿਹੜੇ ਆ ਬੁਲਬੁਲੇ ਆ ਨਾ, ਇਹ ਬਹੁਤ ਜ਼ਿਆਦਾ ਉੱਠਦੇ ਆ ਤੇ ਇਹਦੇ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਹੱਥ ਵੀ ਬਚਾ ਕੇ ਰੱਖਣੇ ਪੈਂਦੇ ਆ। ਦੇਖੋ, ਬੁਲਬੁਲੇ ਬਹੁਤ ਜ਼ਿਆਦਾ ਉੱਠਦੇ ਤੇ ਇਹਦੇ ਤੋਂ। ਤੇ ਹੁਣ ਆਪਾਂ ਇਹਦੇ ਤੇ ਦੇ ਦਾਂਗੇ ਢੱਕਣ ਤੇ ਇੱਧਰ ਆਪਾਂ ਸਿਮ ਕਰ ਦਾਂਗੇ। ਲਓ ਜੀ, ਜਿਹੜੀ ਆਪਣੀ ਪਾਲਕ ਆ, ਦੇਖੋ ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਦੇ ਨਾਲ ਰਿੱਝ ਗਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ।
ਨਾਨੀ ਮੰਮਾ, ਪਨੀਰ ਲਾਸਟ ਐਡ ਕਰਦੇ ਆ?
ਹਾਂ ਪੁੱਤੂ, ਪਨੀਰ ਨੂੰ ਲਾਸਟ ਤੇ ਐਡ ਕਰਨਾ ਹੁੰਦਾ।
ਇਹ ਕਾਹਦੇ ਲਈ?
ਹੈਂ? ਇਹ ਬਸ ਦੂਸਰਾ ਪਨੀਰ ਜਿਵੇਂ ਮਤਲਬ ਇਹਨੂੰ ਜ਼ਿਆਦਾ ਨਹੀਂ ਨਾ ਕਰਨਾ ਹੁੰਦਾ, ਫਿਰ ਇਹ ਘੁਲ ਜਾਂਦਾ। ਜਿਵੇਂ ਆਹ ਵੇਖ ਕਿੰਨਾ ਸੋਹਣਾ ਬਣ ਗਿਆ। ਤੇ ਬਸ ਹੁਣ ਇਹਨੂੰ 2 ਮਿੰਟ ਆਪਾਂ ਇਹਨੂੰ ਕਰਨਾ ਤੇ ਆਪਣੀ ਸਬਜ਼ੀ ਤਿਆਰ। ਇਹ ਜਿਹੜਾ ਪਨੀਰ ਆ ਨਾ, ਇਹਨੂੰ ਆਪਾਂ ਫਰਾਈ ਕਰਕੇ ਪਾ ਸਕਦੇ ਹਾਂ, ਪਰ ਉਹ ਕੀ ਹੁੰਦਾ ਕਿ ਜਦੋਂ ਆਪਾਂ ਹਰੇਕ ਚੀਜ਼ ਨੂੰ ਫਰਾਈ ਕਰੀ ਜਾਂਦੇ ਆ ਨਾ, ਫਰਾਈ ਕਰਨ ਵਿੱਚ ਜਿੱਦਾਂ ਹੁਣ ਜਿਹੜੇ ਬਜ਼ੁਰਗ ਆ ਨਾ, ਉਹਨਾਂ ਨੂੰ ਉਹ ਫਰਾਈ ਕੀਤੀਆਂ ਹੋਈਆਂ ਚੀਜ਼ਾਂ ਮਤਲਬ ਜਿਵੇਂ ਡਾਈਜੈਸਟ ਹੋਣ 'ਚ ਨਾ ਬਹੁਤ ਦਿੱਕਤ ਆਉਂਦੀ ਹੈ। ਇਸ ਕਰਕੇ ਕੱਚੇ ਪਨੀਰ ਦਾ ਬਹੁਤ ਜ਼ਿਆਦਾ ਫਾਇਦਾ ਆ ਤੇ ਇਹਨੇ ਇਹਦੇ ਵਿੱਚ ਸਬਜ਼ੀ ਦੇ ਵਿੱਚ ਰਿੱਝ ਜਾਣਾ ਆ ਕੱਚੇ ਪਨੀਰ ਨੇ, ਤੇ ਇਹਦਾ ਆਪਣਾ ਇੱਕ ਅਲੱਗ ਟੇਸਟ ਹੁੰਦਾ ਆ। ਦੇਖ, ਇਹਦੀ ਜਿਹੜੀ ਲੁੱਕ ਵਾ, ਉਹ ਵੀ ਬਹੁਤ ਜ਼ਿਆਦਾ ਸੋਹਣੀ ਬਣੇਗੀ। ਤੇ ਬਸ ਆਪਾਂ ਇਹਨੂੰ ਨਾ 2 ਸੈਕਿੰਡ ਹੀ ਬਸ ਹੋਰ ਰਿੰਨ੍ਹਣਾ ਤੇ ਫਿਰ ਇਹ ਆਪਾਂ ਬੰਦ ਕਰ ਦੇਣਾ। 2 ਸੈਕਿੰਡ ਆਪਾਂ ਇਹਨੂੰ ਭਾਫ ਦਵਾ ਲਈਏ। ਆਪਣਾ ਪਾਲਕ ਪਨੀਰ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਨੂੰ ਡੋਂਗੇ ਦੇ ਵਿੱਚ ਕੱਢ ਲਾਂਗੇ। ਲਓ ਜੀ, ਤੁਸੀਂ ਦੇਖੋ ਆਪਣੇ ਪਾਲਕ ਪਨੀਰ ਦੀ ਲੁੱਕ ਤੇ ਤੁਸੀਂ ਦੱਸਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਤੇ ਇਹ ਖਾਧਿਆਂ ਹੀ ਪਤਾ ਲੱਗਦਾ, ਉਸ ਤਰ੍ਹਾਂ ਨਹੀਂ ਪਤਾ ਲੱਗਦਾ। ਤੇ ਜਿਹੜੀਆਂ ਮਾਵਾਂ ਹੁੰਦੀਆਂ ਨਾ, ਉਹਨਾਂ ਦੇ ਹੱਥਾਂ ਦੀ ਬਣੀ ਹੋਈ ਚੀਜ਼ ਖਾਧਿਆਂ ਹੀ ਪਤਾ ਲੱਗਦਾ। ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ। ਦੇਖੋ, ਇਹਦੀ ਲੁੱਕ ਦੱਸ ਰਹੀ ਹੈ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ। ਨੇੜੇ ਕਰਕੇ ਦਿਖਾ ਦੇ ਪਰੂ। ਬਹੁਤ ਜ਼ਿਆਦਾ ਵਧੀਆ ਬਣਿਆ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ। ਮੈਂ ਲੂਣ ਮਿਰਚ ਚੈੱਕ ਕੀਤਾ ਸੀ। ਤੇ ਬਹੁਤ ਬਹੁਤ ਧੰਨਵਾਦ ਜੀ ਤੇ ਬਹੁਤ ਬਹੁਤ ਅਸੀਸਾਂ ਤੁਹਾਨੂੰ। ਤੇ ਪਲੀਜ਼ ਚੈਨਲ ਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਮੇਰੇ ਬਿਮਾਰ ਹੋਣ ਵਿੱਚ ਚੈਨਲ ਬਹੁਤ ਮਤਲਬ ਵੀਕ ਹੋ ਗਿਆ ਤੇ ਹੁਣ ਤੁਸੀਂ ਦੁਬਾਰਾ ਉਸੇ ਤਰ੍ਹਾਂ ਪਿਆਰ ਕਰੋ ਜਿਵੇਂ ਪਹਿਲਾਂ ਕਰਦੇ ਸੀਗੇ, ਪਹਿਲਾਂ ਸਪੋਰਟ ਕਰਦੇ ਸੀ, ਉਸੇ ਤਰ੍ਹਾਂ ਸਪੋਰਟ ਕਰੋ ਤੇ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਤੇ ਮੇਰੇ ਵੱਲੋਂ, ਤੁਹਾਡੀ ਮਾਂ ਵੱਲੋਂ ਤੁਹਾਨੂੰ ਬਹੁਤ ਬਹੁਤ ਅਸੀਸਾਂ। ਧੰਨਵਾਦ ਜੀ ਸਾਰਿਆਂ ਦਾ।